ਗ੍ਰਿਹਸਤ ਮਹਿ ਭੋਗੀ। ਧਿਆਏ ਧਿਆਏ ਭਗਤਹਿ ਸੁਖ ਪਾਇਆ। ਨਾਨਕ ਤਿਸ ਪੁਰਖ ਨਾਨਕ ਤਿਸ ਪੁਰਖ ਕਾ ਕੀਨੈ ਅੰਤ ਨ ਪਾਇਆ। ਜਾ ਕੀ ਲੀਲਾ ਕੀ ਮਿਤ ਨਾਹਿ। ਨਾਨਕ ਦੇਵ ਹਾਰੇ ਅਵਗਾਹੇ।
ਸਗਲ ਦੇਵ ਹਾਰੇ ਅਵਗਾਹੇ।
ਸਗਲ ਦੇਵ ਹਾਰੇ ਅਵਗਾਹੇ। ਪਿਤਾ ਕਾ ਜਨਮ ਕੇ ਜਾਣੈ ਪੂਤ। ਸਗਲ ਪਰੋਈ ਆਪਣੇ ਸੂਤ। ਸੁਮਤਿ ਗਿਆਨ ਧਿਆਨ ਜਨ ਦੇ। ਜਨ ਦਾਸ ਨਾਮ ਧਿਆਵਹਿ ਸੇ। ਤਿਹ ਗੁਣ ਮਹਿ ਜਾ ਕੋ ਭਰਮਾਏ। ਜਨਮ ਮਰੈ ਫਿਰਿ ਆਵੈ ਜਾਏ। ਊਚ ਨੀਚ ਤਿਸ ਕੇ ਅਸਥਾਨ। ਜੈਸਾ ਜਨਾਵੈ ਤੈਸਾ ਨਾਨਕ ਜਾਣ। ਨਾਨਾ ਰੂਪ ਨਾਨਾ ਜਾ ਕੈ ਰੰਗ। ਨਾਨਾ ਭੇਖ ਕਰਹਿ ਇਕ ਰੰਗ। ਨਾਨਾ ਬਿਧ ਕੀਨੋ ਵਿਸਥਾਰ।
ਦੇਖੋ, ਇਹਨੂੰ ਇਹ ਜਿਹੜਾ ਸ਼ਬਦ ਹੈ ਨਾ, ਇਸ ਸ਼ਬਦ ਨੂੰ ਥੋੜਾ ਜਿਹਾ ਪੋਲਾ ਬੋਲਣਾ, ਕੱਸ ਕੇ ਨਹੀਂ ਬੋਲਣਾਗਾ। ਨਾਨਾ, ਨਾਨਾ ਦਾ ਅਰਥ ਹੁੰਦਾ ਅਨੇਕ ਤਰ੍ਹਾਂ ਨਾਲ, ਕਈ ਤਰੀਕਿਆਂ ਨਾਲ, ਠੀਕ ਹੈ।
ਨਾਨਾ
ਨਾਨਾ ਵਿਧ ਕੀਨੋ ਵਿਸਥਾਰ, ਕਈ ਵਿਧੀਆਂ ਵਿਧੀਆਂ ਦੇ ਨਾਲ ਨਿਰੰਕਾਰ ਹੈ ਜਿਹੜਾ ਉਹ ਵਿਸਥਾਰ ਕਰ ਰਿਹਾ ਹੈ, ਠੀਕ ਹੈ। ਉਤਪਤੀ ਹੋ ਰਹੀ ਅੰਡਜ, ਜੇਰਜ, ਉਤਪਜ ਤੇ ਸੇਤਜ, ਠੀਕ ਹੈ ਨਾ। ਗੁਰੂ ਸਾਹਿਬ ਦੇ ਵਿੱਚ ਆਉਂਦਾ ਨਾ, ਅੰਡਜ ਜੇਰਜ ਸੇਤਜ ਉਤਪਜ ਤੇਰੇ ਕੀਤੇ ਜਨਤਾ, ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹਿ ਰਵੰਤਾ। ਇਸ ਕਰਕੇ ਇਹਨੂੰ ਜਿਹੜਾ ਨਾਨਾ ਹੈਗਾ, ਨਾਨਾ ਪ੍ਰਕਾਰ ਅਨੇਕ ਤਰੀਕਿਆਂ ਦੇ ਨਾਲ, ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇਖ ਕਰੈ ਇੱਕ ਰੰਗ, ਠੀਕ ਹੈ। ਅੱਗੇ ਪੜੋ।
ਨਾਨਾ ਬਿਧ ਕੀਨੋ ਵਿਸਥਾਰ। ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਿਤ ਕਰੇ ਖਿਨ ਮਾਹੇ।
ਆਵੇ ਨਾਨਾ, ਹਾਂ, ਨਾਨਾ ਚਲਿਤ ਕਰੇ ਖਿਨ ਮਾਹੇ, ਅਨੇਕ ਤਰੀਕਿਆਂ ਦੇ ਨਾਲ ਉਹ ਨਿਰੰਕਾਰ ਜਿਹੜਾ, ਠੀਕ ਹੈ, ਉਹ ਖੇਡ ਚਲਿੱਤ ਦਾ ਅਰਥ ਹੁੰਦਾ ਖੇਡ, ਉਹ ਚਲਿੱਤਰ ਰਚਾ ਰਿਹਾ, ਖੇਡ ਰਚਾ ਰਿਹਾ ਉਹ, ਠੀਕ ਹੈ ਨਾ।
ਨਾਨਾ ਕਰੇ ਖਿਨ ਮਾਹੇ।
ਉਹਦੀ ਖੇਡ ਦੇ ਅੰਦਰ ਹੀ ਕੁਛ ਐਸੇ ਐਸੇ ਸੰਸਾਰ ਦੇ ਵਿੱਚ ਜੀਵ, ਐਸਾ ਜੀਵਨ ਪੈਦਾ ਹੁੰਦਾ ਹੈ, ਜਿਵੇਂ ਅਮੀਬਾ ਜਾਂ ਕਾਈ ਹੈ ਜਾਂ ਉੱਲੀ ਹੈ, ਹੈ ਨਾ, ਉਹਨਾਂ ਦੇ ਵਿੱਚ ਖੂਨ ਨਹੀਂ ਹੁੰਦਾ, ਠੀਕ ਹੈ। ਮਨੁੱਖ ਦੇ ਵਿੱਚ ਖੂਨ ਹੈ, ਉਹਨਾਂ ਜਾਨਵਰਾਂ ਦੇ ਵਿੱਚ ਖੂਨ ਨਹੀਂ ਹੈ, ਉਹ ਤਾਂ ਵੀ ਜਿਉਂ ਰਹੇ ਆ। ਸਾਡੇ ਵਿੱਚ ਕਿਡਨੀਆਂ ਨੇ, ਹੈ ਨਾ, ਕਿੰਨੇ ਸਾਡੇ ਪਾਰਟਸ ਨੇ ਜਿਹੜੇ ਬੋਡੀ ਦੇ ਅੰਦਰ ਕਾਰਜ ਕਰਦੇ ਆ, ਪਰ ਉਹਨਾਂ ਦੇ ਅੰਦਰ ਇਹ ਚੀਜ਼ਾਂ ਨਹੀਂ ਹਨ, ਪਰ ਫਿਰ ਵੀ ਉਹ ਜਿਉਂਦੇ ਨੇ, ਠੀਕ ਹੈ। ਇਸੇ ਨੂੰ ਸਤਿਗੁਰਾਂ ਨੇ ਪਾਵਨ ਬਾਣੀ ਅੰਦਰ ਇਸੇ ਤਰ੍ਹਾਂ ਲਿਖਿਆ ਕਿ ਨਾਨਾ ਚਲਿਤ ਕਰੇ ਖਿਨ ਮਾਹੇ। ਅੱਗੇ ਪੜੋ।
ਨਾਨਾ ਚਲਿਤ ਕਰੇ ਖਿਨ ਮਾਹੇ। ਪੂਰ ਰਹਿਓ ਪੂਰਨ ਸਭ ਠਾਹੇ। ਨਾਨਾ ਬਿਧ ਕਰ ਬਣਤ ਬਨਾਈ। ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ।